ਸਰ, ਜਿਹੜੀ ਲੇਡੀਜ਼ ਕੋਲ ਨਸ਼ਾ ਫੜਿਆ ਗਿਆ, ਉਹ ਲੇਡੀਜ਼ ਕਿੱਥੋਂ ਦੀ ਹੈ ਤੇ ਉਹਦੇ ਕੋਲ ਕਿੰਨਾ ਕੁ ਨਸ਼ਾ ਜੋ ਫੜਿਆ ਗਿਆ ਹੈ ਸਰ? ਕਿਹੜੀ ਤੇ ਧਾਰਾ ਉਹਨਾਂ ਕੋਲ ਲੱਗੀ ਹੈ?
ਅ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀ ਸੁਪਰਵਿਜ਼ਨ ਤੇ ਡੀਐਸਪੀ ਪਾਤੜਾਂ ਦੀ ਨਿਗਰਾਨੀ ਹੇਠ ਅੱਜ ਕੈਸੋ ਆਪਰੇਸ਼ਨ ਮੁਹਿੰਮ ਜਿਹੜੀ ਸੀ ਉਹ ਚੱਲ ਰਹੀ ਸੀ। ਦੌਰਾਨੇ ਪਿੰਡ ਜਿਹੜੀ ਅ, ਪਿੰਡ ਦੇਦਨਾ ਦੀ ਰਹਿਣ ਵਾਲੀ ਅ, ਲੱਖੋ ਦੇਵੀ ਦੇ ਕੋਲੋਂ ਪੰਜ ਗ੍ਰਾਮ ਆ ਜਿਹੜਾ ਉਹ ਹੈਰੋਇਨ ਫੜੀ ਗਈ, ਜਿਹਦੇ ਵਿਰੁੱਧ ਇੱਕੀ ਇਕਾਹਠ ਪਚਾਸੀ ਦਾ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਕੱਲ੍ਹ ਨੂੰ ਮਾਨਯੋਗ ਅਦਾਲਤ ਵਿੱਚ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਈ ਹੈ ਤੇ ਹੋਰਾਂ ਨੂੰ ਵੀ ਇਸ ਮੁਕੱਦਮੇ ਵਿੱਚ ਅਗਰ ਹੋਇਆ ਤਾਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ।